ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੇ ਹੱਕ ਮਾਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਸਲਾ ਤਾਂ ਵੀਰ ਜੀ ਸਭ ਨੂੰ ਪਤਾ ਹੈ, ਸਾਡੀਆਂ ਸਰਕਾਰਾਂ ਹੈ, ਸਾਡੇ ਨੁਮਾਇੰਦੇ ਹੈ, ਸਭ ਨੂੰ ਪਤਾ ਹੈ। ਇਹ ਜਿਹੜਾ ਕਿਸਾਨਾਂ ਦੀਆਂ ਮੰਗਾਂ ਪਿਛਲੇ ਅੰਦੋਲਨ ਦੇ ਦੌਰਾਨ ਕੇਂਦਰ ਸਰਕਾਰ ਨੇ ਮੰਨੀਆਂ ਸੀ ਨਵੇਂ ਕਾਨੂੰਨਾਂ ਦੇ ਦਾਇਰੇ ਦੇ ਵਿੱਚ ਆ ਕੇ, ਉਹ ਮੰਗਾਂ ਅਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ। ਇਸ ਤੋਂ ਅੱਗੇ ਵੱਧ ਕੇ ਸਾਡੇ ਪੰਜਾਬ ਦੇ ਕੀ ਹਾਲਾਤ ਬਣੇ ਆ, ਉੱਪਰੋਂ ਜਿੱਥੇ ਸਾਡੀ ਝੋਨੇ ਦੀ ਫਸਲ ਨੂੰ ਕਟਾਈ ਕਰਕੇ ਮੰਡੀਆਂ ਦੇ ਵਿੱਚ ਲਿਆਉਣ ਦਾ ਸਮਾਂ ਸੀ, ਨਰਮੇ ਦੀ ਫਸਲ ਸੀ, ਉਹਨੂੰ ਚੁਗਾਈ ਕਰਕੇ ਮੰਡੀਆਂ ਦੇ ਵਿੱਚ ਲਿਆਉਣ ਦਾ ਸਮਾਂ ਸੀ, ਜਿਹਦੇ ਨਾਲ ਸਾਡੇ ਕਿਸਾਨ, ਉਹਦਾ ਪਰਿਵਾਰ ਤੇ ਸਾਡਾ ਮਜ਼ਦੂਰ, ਉਹਦਾ ਪਰਿਵਾਰ, ਇੱਥੋਂ ਉਹਦੀ ਕਮਾਈ ਸ਼ੁਰੂ ਹੋਣੀ ਸੀ, ਜਿਹੜੀ 2 ਰੁਪਏ ਉਹਨੂੰ ਬਚਣੇ ਸੀ। ਪਰ ਪੰਜਾਬ ਸਰਕਾਰ ਦੀਆਂ ਸਮਝ ਲਓ, ਇਹਨੂੰ ਕੇਂਦਰ ਸਰਕਾਰ ਦੀਆਂ ਸਮਝ ਲਓ, ਮਾੜੀਆਂ ਨੀਤੀਆਂ ਦੇ ਕਾਰਨ ਸ਼ੈਲਰ ਮਾਲਕਾਂ ਵੱਲੋਂ ਤੇ ਆੜ੍ਹਤੀਆ ਐਸੋਸੀਏਸ਼ਨ ਵੱਲੋਂ ਇੱਕ ਮੰਗਾਂ ਦਾ ਮੈਮੋਰੰਡਮ ਨੂੰ ਲੈ ਕੇ, ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈ, ਮੰਡੀਆਂ 1 ਤਰੀਕ ਤੋਂ ਲੈ ਕੇ ਬੰਦ ਕੀਤੀਆਂ। ਇਹ ਵੀ ਇੱਕ ਇਹਦੇ ਨਾਲ ਜੁੜਦੀ ਗੱਲ ਹੈ ਕਿ ਜਿੰਨੀਆਂ ਮਾਰਾਂ ਪੈ ਰਹੀਆਂ ਕਿਸਾਨ ਨੂੰ ਤੇ ਮਜ਼ਦੂਰ ਨੂੰ ਪੈ ਰਹੀਆਂ, ਪਰ ਸਰਕਾਰਾਂ ਦੀ ਗਿਣੀ ਮਿਥੀ ਚਾਲ ਹੈ ਕਿ ਸਮੇਂ ਤੇ ਆ ਕੇ ਤੁਸੀਂ ਆਹ ਮੰਗਾਂ ਰੱਖਿਓ, ਅਸੀਂ ਇੱਥੋਂ ਲਟਕਾਵਾਂਗੇ। ਲਟਕਾਵਾਂ ਕਰਕੇ ਜਿਹੜੇ ਕਿਸਾਨ ਹੈ ਉਹ ਪਰੇਸ਼ਾਨ ਹੋਣਗੇ, ਤੰਗ ਹੋਣਗੇ। ਲਗਭਗ 30% ਕਿਸਾਨ ਹੈ ਜਿਹੜਾ ਖੇਤੀ ਦੇ ਕੰਮ ਤੋਂ ਵਿਹਲਾ ਹੋ ਗਿਆ ਤੇ ਸਰਕਾਰ ਦੀ ਨੀਤੀ ਪਾਲਿਸੀ ਇਹੀ ਬਣਦੀ ਤੁਰੀ ਆ ਰਹੀ ਹੈ ਕਿ ਜਿਹੜਾ ਕਿਸਾਨ ਹੈ ਇਹਨੂੰ ਜ਼ਮੀਨ ਤੋਂ ਕਿਸੇ ਢੰਗ ਨਾਲ ਖੇਤੀਬਾੜੀ ਤੋਂ ਦੂਰ ਕੀਤਾ ਜਾਵੇ। ਉਸ ਦੇ ਵਿਰੋਧ ਵਿੱਚ ਉਹ ਮੰਗਾਂ ਮਨਵਾਉਣ ਵਾਸਤੇ ਤੇ ਆਹ ਜਿਹੜਾ 1 ਤਰੀਕ ਤੋਂ ਲੈ ਕੇ ਅਣਮਿੱਥੇ ਸਮੇਂ ਲਈ ਆੜ੍ਹਤੀਆ ਐਸੋਸੀਏਸ਼ਨ ਵੱਲੋਂ ਤੇ ਸ਼ੈਲਰ ਮਾਲਕਾਂ ਵੱਲੋਂ ਜਿਹੜਾ ਇਹ ਮੰਡੀ ਬੰਦ ਦਾ ਐਲਾਨ ਕੀਤਾ ਗਿਆ, ਇਹਦੇ ਵਿਰੋਧ ਦੇ ਵਿੱਚ ਵੀ ਮੰਡੀਆਂ ਖੁੱਲ੍ਹਣੀਆਂ ਚਾਹੀਦੀਆਂ, ਲੋਕਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਫਸਲਾਂ ਹੈ, ਉਹ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਚਲਾਉਣ ਵਾਸਤੇ ਮੰਡੀਆਂ ਦੇ ਵਿੱਚ ਆ ਕੇ ਵਿਕਣੀਆਂ ਚਾਹੀਦੀਆਂ।
ਕੀ ਲੱਗਦਾ ਵੀ ਜੇ ਮੰਗਾਂ ਨਾ ਮੰਨੀਆਂ, ਅੱਗੇ ਕੀ ਕਰ?
ਅੱਗੇ ਤਾਂ ਹੁਣ ਲਗਭਗ 7-8 ਮਹੀਨੇ ਹੋ ਗਏ ਅੰਦੋਲਨ ਵਿੱਢੇ ਨੂੰ, ਦੁਬਾਰੇ ਦੂਜਾ ਅੰਦੋਲਨ ਚੱਲ ਰਿਹਾ ਜਿਹੜਾ ਮੰਗਾਂ ਨੂੰ ਲੈ ਕੇ ਚੱਲ ਰਿਹਾ। ਸਮੇਂ ਦੀ ਸਰਕਾਰ ਨੇ ਹਰਿਆਣੇ ਦੇ ਵਿੱਚ ਸਾਡੇ ਨਾਲ ਜ਼ਿਆਦਤੀਆਂ ਕੀਤੀਆਂ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਅਸੀਂ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਵੱਲ ਜਾ ਰਹੇ ਸੀ, ਪਰ ਕੇਂਦਰ ਸਰਕਾਰ ਦੀ ਸ਼ਹਿ ਤੇ ਬੀਜੇਪੀ ਦੀ ਖੱਟਰ ਸਰਕਾਰ ਨੇ ਹਰਿਆਣੇ ਦੀ ਨੇ ਸਾਨੂੰ ਉੱਥੇ ਰੋਕਿਆ, ਸਾਡੇ ਨੌਜਵਾਨਾਂ ਦੀਆਂ ਜਾਨਾਂ ਵੀ ਲਈਆਂ, ਸੱਟਾਂ ਵੀ ਵੱਜੀਆਂ ਉਹਨਾਂ ਦੇ ਜਦੋਂ ਉਹਨਾਂ ਤੇ ਗੋਲੀ ਚਲਾਈ ਗਈ। ਪਰ ਫਿਰ ਵੀ ਸਾਡੇ ਜਿਹੜੇ ਕਿਸਾਨ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਬੇਸ਼ੱਕ ਕਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪੈਣ, ਉੱਥੇ ਅੜੇ ਹੋਏ ਹੈ। ਤੇ ਹੁਣ ਜੇਕਰ ਸਰਕਾਰ ਬਦਲੀ ਆਉਂਦੀ ਹੈ ਤਾਂ ਸਾਨੂੰ ਆਸ ਹੈ ਕਿ ਜਿਹੜੀਆਂ ਨਵੀਆਂ ਸਰਕਾਰਾਂ ਬਦਲਣਗੀਆਂ, ਕਿਉਂਕਿ ਪੂਰੇ ਦੇਸ਼ ਦੀ ਜਨਤਾ ਜਿਹੜੀ ਬੀਜੇਪੀ ਦੀ ਸਰਕਾਰ ਤੋਂ ਤੰਗ ਆ ਚੁੱਕੀ ਹੈ, ਨਵੀਆਂ ਆਉਣ ਵਾਲੀਆਂ ਸਰਕਾਰਾਂ ਤੋਂ ਕੁਝ ਆਸ ਕੀਤੀ ਜਾ ਸਕਦੀ ਹੈ ਕਿ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਮੱਦੇਨਜ਼ਰ ਰੱਖ ਕੇ ਹਰਿਆਣੇ ਦੇ ਜਿਹੜੇ ਬਾਰਡਰ ਹੈ ਉਹ ਖੋਲ੍ਹੇਗੀ ਤੇ ਸਾਨੂੰ ਦਿੱਲੀ ਜਾਣ ਦੀ ਇਜਾਜ਼ਤ ਮਿਲੇਗੀ, ਜਿੱਥੇ ਜਾ ਕੇ ਅਸੀਂ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਹਲੂਣਾ ਦੇ ਸਕੀਏ ਕਿ ਸਾਡੀਆਂ ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਹੋਈਆਂ, ਤੁਸੀਂ ਜ਼ੁਬਾਨ ਤੋਂ ਭੱਜ ਕੇ ਨਹੀਂ ਰਹਿ ਸਕਦੇ, ਸਾਡੀਆਂ ਜਿਹੜੀਆਂ ਮੰਗਾਂ ਇਹ ਲਾਗੂ ਕਰਨੀਆਂ ਪੈਣਗੀਆਂ, ਜਿਹਦੇ ਨਾਲ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਭਾਰਤ ਦੇ ਵਿੱਚ ਜਿਹੜੀ ਕਿਸਾਨਾਂ ਵੱਲੋਂ ਖੁਦਕੁਸ਼ੀਆਂ ਦੀ ਲਾਈਨ ਅਪਣਾਈ ਹੋਈ ਹੈ, ਉਹ ਲਾਈਨ ਨੂੰ ਕਿਤੇ ਨਾ ਕਿਤੇ ਬ੍ਰੇਕ ਮਿਲੂਗੀ, ਜਦੋਂ ਕਿਸਾਨ ਦੀ ਜ਼ਿੰਦਗੀ ਆ ਜਿਹੜੀ ਆਪਣੇ ਪੈਰਾਂ ਤੇ ਖੜਾ ਹੋ ਕੇ ਖੁਸ਼ਹਾਲ ਬਿਤਾਊਗਾ।
ਤੁਸੀਂ ਵੀ ਕਿਡਜ਼ੀ Talwandi Sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।